ਮਦਨ ਲਾਲ ਜਲਾਲਪੁਰ ਹੋਰਾਂ ਜੋ ਸਾਬਕਾ ਐਮਐਲਏ ਹੈਗੇ ਆ ਔਰ ਇਸ ਹਲਕਾ ਇੰਚਾਰਜ ਨੇ, ਉਹਨਾਂ ਦੀ ਤੇ ਉਹਨਾਂ ਦੇ ਬੇਟੇ ਦੀ ਤੇ ਬਾਕੀ ਸਾਰੀ ਟੀਮ ਮਦਨ ਲਾਲ ਹੋਰਾਂ ਦੀ ਨੇ ਜੋ ਸ਼ਾਨਦਾਰ ਕੰਮ ਕੀਤਾ, ਲੋਕ ਸੰਪਰਕ ਮੁਹਿੰਮ ਚਲਾਈ ਹੈਗੀ ਹੈ, ਸੈਂਕੜੇ ਸੌ ਦੇ ਕਰੀਬ ਤੋਂ ਵੱਧ ਪਿੰਡਾਂ 'ਚੋਂ ਸਰਗਰਮੀ ਨਾਲ ਮੀਟਿੰਗਾਂ ਕਰਾਈਆਂ ਹੈਗੀਆਂ। ਅੱਜ ਦਾ ਜੋ ਸ਼ਾਨਦਾਰ ਇਕੱਠ ਹੈ, ਉਹਦੀ ਉਹਦਾ ਇੱਕ ਜੋ ਕਲਮੀਨੇਸ਼ਨ ਹੈ, ਜੋ ਉਹਦਾ ਨਤੀਜਾ ਨਿਕਲਿਆ ਹੈਗਾ, ਜੋ ਜੋਸ਼, ਜੋ ਇੱਕ ਉਤਸ਼ਾਹ ਲੋਕਾਂ 'ਚ ਦੇਖਣ ਨੂੰ ਮਿਲਿਆ ਹੈਗਾ, ਮੈਂ ਤੁਹਾਨੂੰ ਸੱਚੀ ਕਹਿ ਰਿਹਾ ਕਿ ਅੱਜ ਮੈਨੂੰ ਰਾਤ ਨੂੰ ਮੈਂ ਆਰਾਮ ਨਾਲ ਸੌ ਸਕਦਾ ਹਾਂ ਜਾ ਕੇ, ਕਿ ਜੋ ਅੱਜ ਲੋਕਾਂ ਦਾ ਜਿਹੜਾ ਮਾਹੌਲ ਦੇਖ ਕੇ ਹਲਕੇ ਦਾ ਔਰ ਇਹਨਾਂ ਦਾ ਮਿਹਨਤ ਦੇਖ ਕੇ ਮੈਨੂੰ ਮੈਨੂੰ ਜੇ ਪੱਕਾ ਯਕੀਨ ਹੋ ਗਿਆ ਕਿ ਮੇਰੀ ਜਿਹੜੀ ਜਿੱਤ ਹੈਗੀ ਹੈ ਉਹ ਲਾਜ਼ਮੀ ਤੌਰ ਤੇ ਦਰਜ ਹੋਊਗੀ। ਔਰ ਮੈਂ ਹਲਕਾ ਘਨੌਰ ਹੀ ਨਹੀਂ, ਸਾਰੇ ਪਟਿਆਲਾ ਹਲਕੇ ਦੇ, ਸਾਰੇ ਪੰਜਾਬ ਦੇ ਤੇ ਦੇਸ਼ ਦੇ ਮੁੱਦੇ ਲੈ ਕੇ ਪਾਰਲੀਮੈਂਟ 'ਚ ਪਹੁੰਚ ਕੇ ਆਪਣਾ ਫਰਜ਼ ਤਨਦੇਹੀ ਨਾਲ ਨਿਭਾਵਾਂਗਾ। ਔਰ ਮੈਨੂੰ ਅੱਜ ਦਾ ਜਿਹੜਾ ਫੰਕਸ਼ਨ ਹੈਗਾ ਮੇਰੇ ਵਾਸਤੇ ਯਾਦਗਾਰੀ ਹੋ ਕੇ ਨਿਬੜੂਗਾ, ਕਿਉਂਕਿ ਇਹਨੇ ਮੈਨੂੰ ਮਨ ਨੂੰ ਇੰਨਾ ਸਕੂਨ ਦਿੱਤਾ ਹੈਗਾ ਇਸ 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 ਮਾਹੌਲ ਵਿੱਚ ਜਦੋਂ ਹਰ ਪਾਸੇ ਇਹ ਰੌਲਾ ਪਾਇਆ ਜਾ ਰਿਹਾ ਕਿ ਜੀ ਉਹ ਫਲਾਨਾ ਰੁੱਸ ਗਿਆ, ਫਲਾਨਾ ਮੰਨ ਗਿਆ। ਅੱਜ ਦਾ ਜੋ ਇਕੱਠ ਹੈਗਾ ਹੈ, ਇਹਨਾਂ ਸਾਰੀਆਂ ਉਹਨਾਂ ਗੱਲਾਂ ਦੇ ਵਿਰਾਮ ਲਾਤਾ, ਬੰਦ ਕਰਾਤੀਆਂ ਹੈਗੀਆਂ ਕਿ ਬਈ ਪਟਿਆਲਾ ਕਾਂਗਰਸ ਵਿੱਚ ਕੋਈ ਧੜੇਬੰਦੀ ਹੈ ਜਾਂ ਕੋਈ ਵਿਦਰੋਹ ਹੈ ਜਾਂ ਵਿਰੋਧ ਹੈਗਾ ਹੈ। ਅੱਜ ਦੇ ਇਕੱਠ ਨੇ ਸਭ ਕੁਝ ਧੋ ਕੇ ਰੱਖ ਦਿੱਤਾ ਹੈਗਾ। ਔਰ ਮੈਨੂੰ ਬੜੀ ਖੁਸ਼ੀ ਹੈ ਮੇਰੇ ਭਰਾ ਮਦਨ ਲਾਲ ਹੋਰਾਂ ਨੇ ਜਿਸ ਮਿਹਨਤ ਨਾਲ ਔਰ ਇਹਨਾਂ ਦੇ ਬੇਟੇ ਨੇ ਜੌਲੀ ਹੋਰਾਂ ਨੇ ਜਿਸ ਮਤਲਬ ਲਗਨ ਨਾਲ ਔਰ ਜਿਸ ਇਮਾਨਦਾਰੀ ਨਾਲ ਇਹ ਕੋਸ਼ਿਸ਼ਾਂ ਕੀਤੀਆਂ ਹੈਗੀਆਂ, ਮੇਰੇ ਵਾਸਤੇ ਇਹ ਸਾਰੀ ਉਮਰ ਵਾਸਤੇ ਯਾਦ ਰੱਖਣ ਵਾਲੀ ਗੱਲ ਹੈਗੀ ਹੈ। ਔਰ ਕਾਂਗਰਸ ਪਾਰਟੀ ਡਿਸਿਪਲਨ ਦੇਖ ਕੇ, ਅਨੁਸ਼ਾਸਨ ਦੇਖ ਕੇ, ਲੋਕਾਂ ਜਿਸ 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 ਤਸੱਲੀ ਨਾਲ ਲੋਕਾਂ ਨੇ ਤਿੰਨ ਘੰਟੇ ਦਾ ਪ੍ਰੋਗਰਾਮ ਸੁਣਿਆ ਹੈਗਾ, ਇੱਕ ਇੱਕ ਮਤਲਬ ਸ਼ਬਦ ਨੂੰ ਸੁਣਿਆ ਹੈਗਾ। ਮੈਡਮ ਭੱਠਲ ਨੇ ਆ ਕੇ ਹੋਰ ਵੀ ਚਾਰ ਚੰਨ ਲਾਤੇ, ਜਿਸ ਤਫਸੀਲ ਨਾਲ ਉਹਨਾਂ ਨੇ ਦੇਸ਼ ਦੇ ਮੌਜੂਦਾ ਸਿਆਸੀ ਹਾਲਾਤ ਦਾ ਵਰਣਨ ਕੀਤਾ ਹੈਗਾ। ਔਰ ਮਦਨ ਲਾਲ ਜਲਾਲਪੁਰ ਹੋਰਾਂ ਨੇ ਜਿਸ ਤਰ੍ਹਾਂ ਜੁਰਤ ਨਾਲ ਜੋ ਇਲਾਕੇ ਦੇ ਮਸਲੇ ਹੈਗੇ ਆ ਉਹ ਉਠਾਏ ਹੈਗੇ ਆ ਔਰ ਵਿਰੋਧੀਆਂ ਨੂੰ ਜਿਸ ਤਰ੍ਹਾਂ ਚੁਣੌਤੀ ਦਿੱਤੀ ਹੈ, ਜਿਸ ਅੰਦਾਜ਼ ਚੁਣੌਤੀ ਦਿੱਤੀ ਹੈ, ਉਹ ਕਾਬਲੇ ਤਾਰੀਫ ਹੈ। ਇੱਕ ਸਿਆਸੀ ਲੀਡਰ ਨੂੰ ਇਹੀ ਜੋ ਲਹਿਜ਼ਾ ਹੈਗਾ, ਇਹੀ ਅੰਦਾਜ਼ ਹੈਗਾ, ਉਹੀ ਲੋਕਾਂ ਨੂੰ ਲੋਕਾਂ ਨੂੰ ਜੋੜਦਾ ਹੈਗਾ, ਲੋਕਾਂ 'ਚ ਯਕੀਨ ਬਣਾਉਂਦਾ ਹੈਗਾ। ਮੈਂ ਮਦਨ ਲਾਲ ਜਲਾਲਪੁਰ ਹੋਰਾਂ ਨੂੰ, ਸਾਰਾ ਸਮੁੱਚਾ ਹਲਕਾ ਘਨੌਰ ਨੂੰ ਯਕੀਨ ਦਿਵਾਉਂਦਾ ਹੈਗਾ ਕਿ ਮੈਂ ਚੁਣੇ ਜਾਣ ਤੋਂ ਬਾਅਦ ਆਪਣੇ ਹਲਕੇ ਦੀ, ਆਪਣੇ ਲੋਕਾਂ ਦੀ ਸੇਵਾ ਕਰਾਂਗਾ, ਉਹਨਾਂ ਦੇ ਮੁੱਦੇ ਉਠਾਵਾਂਗਾ।
ਧਰਮਵੀਰ ਗਾਂਧੀ ਲਈ ਵੋਟਾਂ ਮੰਗਣ ਲਈ ਪਿੰਡਾਂ 'ਚ ਗਿਆ, ਜੋ ਲੋਕਾਂ ਦਾ ਰੁਝਾਨ ਆ ਮੈਨੂੰ ਪਹਿਲੀ ਵਾਰੀ ਜ਼ਿੰਦਗੀ 'ਚ ਮਿਲਿਆ। ਜਦੋਂ ਮੈਂ ਉੱਨੀ ਸੌ ਸਤਾਰਾਂ 'ਚ ਛਿਆਹਠ ਹਜ਼ਾਰ ਵੋਟ ਲੈ ਕੇ ਪੰਜਾਬ ਤੀਜੇ ਨੰਬਰ ਤੇ ਆਇਆ ਸੀ, ਉਹ ਤੋਂ ਵੱਧ ਹੁੰਗਾਰਾ 'ਚ ਪਿੰਡਾਂ 'ਚ ਮਿਲ ਰਿਹਾ। ਦਸ ਹਜ਼ਾਰ ਵੋਟ ਕਾਂਗਰਸ ਨੂੰ ਅੱਜ ਉਹ ਪਊਗੀ ਜਿਹੜੀ ਅੱਜ ਤੱਕ ਕਾਂਗਰਸ ਨੂੰ ਵੋਟ ਹੀ ਨਹੀਂ ਪਈ ਡਾਕਟਰ ਗਾਂਧੀ ਦੇ ਨਾਂ ਤੇ। ਮੈਂ ਕਹੂੰਗਾ ਵੀ ਜੋ ਅੱਜ ਸਾਨੂੰ ਖੁਸ਼ੀ ਮਿਲਦੀ ਹੈ ਪਿੰਡਾਂ 'ਚ ਜਾ ਕੇ, ਜਿਹੜੇ ਬੰਦਿਆਂ ਦੀ ਸੋਚਿਆ ਵੀ ਨਹੀਂ ਸੀ, ਸਤਿ ਸ਼੍ਰੀ ਅਕਾਲ ਨਹੀਂ ਸਾਡੀ ਮੰਨਦੇ ਸੀ, ਅੱਜ ਉਹ ਵੀ ਡਾਕਟਰ ਧਰਮਵੀਰ ਗਾਂਧੀ ਨੂੰ ਨੂੰ ਵੋਟ ਪਾਉਣ ਲਈ ਮੇਰੀਆਂ ਮੀਟਿੰਗਾਂ ਅਟੈਂਡ ਕਰ ਰਹੇ ਨੇ ਤੇ ਪੂਰਾ ਹੌਸਲਾ ਦੇ ਰਹੇ ਨੇ। ਮਦਨ ਜੀ, ਪਹਿਲੀ ਵਾਰੀ ਅਸੀਂ ਕਾਂਗਰਸ ਨੂੰ ਵੋਟ ਪਾਣੀ ਆ। ਇਸ ਕਰਕੇ ਮੈਂ ਕਹਿ ਸਕਦਾ ਵੀ ਜਿੰਨੇ ਵੀ ਜਦੋਂ ਪਹਿਲਾਂ ਅੱਜ ਤੋਂ ਪੰਜ ਸਾਲ ਪਹਿਲਾਂ ਮਹਾਰਾਣੀ ਪਰਨੀਤ ਕੌਰ ਇੱਥੇ ਚੋਣ ਲੜੀ ਸੀ, ਪਚਵੰਜਾ ਹਜ਼ਾਰ ਵੋਟ ਲੈ ਕੇ ਸਾਢੇ ਉੱਨੀ ਹਜ਼ਾਰ ਤੇ ਜਿੱਤੀ ਸੀ, ਪਰ ਮੈਂ ਕਹਿੰਦਾ ਮੈਨੂੰ ਪਈ ਸੀ ਛਿਆਹਠ ਹਜ਼ਾਰ ਵੋਟ। ਡਾਕਟਰ ਸਾਹਿਬ ਮੇਰੇ ਤੋਂ ਵੀ ਵੱਧ ਵੋਟਾਂ ਲੈ ਕੇ ਇੱਕ ਰਿਕਾਰਡ ਤੋੜਨਗੇ ਘਨੌਰ ਦਾ।
ਮਦਨ ਜੀ, ਕਿੰਨੀ ਕੁ ਪਰੇਸ਼ਾਨੀ ਆ ਰਹੀ? ਜਿਵੇਂ ਤੁਸੀਂ ਸਟੇਜ ਤੇ ਵੀ ਕਹਿ ਰਹੇ ਸੀਗੇ ਵੀ ਕਈ ਬੰਦੇ ਇੱਥੇ ਆਉਣ ਤੋਂ ਰੋਕ ਰਹੇ ਸੀ, ਕਿੱਦਾਂ ਦੀ ਪਰੇਸ਼ਾਨੀ ਆ ਰਹੀ? ਕੌਣ ਹੈ ਉਹ?
ਦੇਖੋ, ਮੈਂ ਤੇ ਗੱਲ ਕਹਿਣਾ, ਜਿਹੜੇ ਕਾਂਗਰਸ ਰਹਿ ਕੇ ਕਾਂਗਰਸ ਦੇ ਵਿਰੁੱਧ ਕੋਈ ਵੀ ਚੱਲੇ, ਮੈਂ ਵੀ ਚੱਲਾਂ, ਕਾਂਗਰਸ ਦੇ ਵਿਰੁੱਧ ਵੋਟ ਪਾਵਾਂ, ਉਹਨੂੰ ਪਾਰਟੀ ਰਹਿਣ ਦਾ ਕੋਈ ਅਧਿਕਾਰ ਨਹੀਂ। ਕੋਈ ਬੰਦਾ ਇਕੱਠ ਕਰਦਾ, ਅੱਜ ਡਾਕਟਰ ਧਰਮਵੀਰ ਗਾਂਧੀ ਦਾ ਇਕੱਠ ਸੀ, ਮਦਨ ਦਾ ਇਕੱਠ ਨਹੀਂ ਸੀ। ਅੱਜ ਧਰਮਵੀਰ ਗਾਂਧੀ ਦਾ ਦਫ਼ਤਰ ਖੋਲ੍ਹਿਆ, ਮਦਨ ਦਾ ਦਫ਼ਤਰ ਨਹੀਂ ਖੋਲ੍ਹਿਆ। ਜੇ ਕਾਂਗਰਸ ਦੇ ਵਫਾਦਾਰ ਸਿਪਾਹੀ ਹੋ, ਵਫਾਦਾਰ ਬੰਦੇ ਹੋ, ਤਾਂ ਬਿਨਾਂ ਬਿਨਾਂ ਸੋਚੇ ਸਮਝੇ ਆਪਾਂ ਨੂੰ ਸਭ ਕੁਝ ਛੱਡ ਕੇ ਧਰਮਵੀਰ ਗਾਂਧੀ ਦਾ ਸਾਥ ਦੇਣਾ ਚਾਹੀਦਾ, ਕੋਈ ਰੁਕਾਵਟ ਨਹੀਂ ਪਾਣੀ ਚਾਹੀਦੀ। ਮੈਂ ਅੱਜ ਵੀ ਬੇਨਤੀ ਕਰੂੰਗਾ ਪੂਰੇ ਹਲਕੇ ਨੂੰ, ਭਾਈ ਜਦੋਂ ਮੇਰੀ ਚੋਣ ਆਊਗੀ ਮੇਰੇ ਨਾਲ ਗੁੱਸੇ ਗਿੱਲੇ ਕੱਢ ਲਿਓ, ਪਰ ਧਰਮਵੀਰ ਗਾਂਧੀ ਇੱਕ ਸਭ ਦਾ ਸਾਂਝਾ ਬੰਦਾ ਔਰ ਸਭ ਤੋਂ ਵਧੀਆ ਬੰਦਾ ਅੱਜ ਸਾਨੂੰ ਕੈਂਡੀਡੇਟ ਮਿਲਿਆ। ਇਹੋ ਜਿਹਾ ਹੋਣਹਾਰ ਲੀਡਰ ਸਾਨੂੰ ਉਹਦਾ ਸਾਥ ਦੇ ਕੇ ਸਾਨੂੰ ਇੱਕ ਸਕੂਨ ਮਿਲਦਾ। ਇਸ ਕਰਕੇ ਮੈਂ ਕਹਿੰਦਾ ਵੀ ਭਾਈ ਤਕੜੇ ਹੋ ਕੇ ਜਿਹੜਾ ਵੀ ਕਾਂਗਰਸੀ ਭਰਾ ਹੈਗਾ, ਆਪਣੀ ਲਾਗ ਡਾਟ ਇੱਕ ਦੂਜੇ ਨਾਲ ਛੱਡ ਕੇ, ਆਪਣੀ ਬਹਿਸਬਾਜ਼ੀ ਛੱਡ ਕੇ, ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਸਾਰੇ ਧਰਮਵੀਰ ਗਾਂਧੀ ਕੀ ਸਪੋਰਟ ਕਰਕੇ ਧਰਮਵੀਰ ਗਾਂਧੀ ਨੂੰ ਵੋਟਾਂ ਪਾਓ।
ਅਪੀਲ ਕਰਨਾ ਚਾਹੁੰਦੇ ਹਾਂ ਕਿ ਕਦੇ ਕਦੇ ਰੱਬ ਮੌਕਾ ਦਿੰਦਾ ਹੈ, ਅਸੀਂ ਅੱਛਾ ਕੰਮ ਕਰ ਸਕੀਏ, ਤੇ ਅੱਜ ਜੋ ਸਾਨੂੰ ਉਮੀਦਵਾਰ ਮਿਲੇ ਹੈ, ਬਹੁਤ ਵਧੀਆ, ਅੱਛੀ ਇਨਸਾਨੀਅਤ ਰੱਖਣ ਵਾਲੇ, ਇੱਕ ਜਿਵੇਂ ਆਪਾਂ ਕਹਿੰਦੇ ਹਾਂ ਕਿ ਸੱਚੇ ਸੁੱਚੇ ਬੇਦਾਗ ਇਨਸਾਨ, ਉਹ ਸਾਨੂੰ ਵਕਤ ਮਿਲਿਆ, ਤੇ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਇਆ ਜਾਵੇ। ਤੇ ਔਰ ਪੂਰੀ ਤਰ੍ਹਾਂ ਦੇ ਨਾਲ ਅੱਜ ਦਾ ਸਮਾਂ ਮੰਗ ਕਰਦਾ ਹੈ, ਹਾਲਾਤ ਮੰਗ ਕਰਦੇ ਹੈ, ਜੇ ਦੇਸ਼ ਬਚਾਉਣਾ ਹੈ ਤਾਂ ਇਹੋ ਜਿਹੇ ਸਾਡੇ ਭਰਾਵਾਂ ਦੇ ਹੱਥ ਪਾਵਰ ਦਿੱਤੀ ਜਾਵੇ।